ਜਿਲਾ ਸ੍ਰੀ ਮੁਕਤਸਰ ਦੀ ਪੁਲਿਸ ਵੱਲੋਂ ਗਿੱਦੜਬਾਹਾ ਵਿਖੇ ਮਾਰਕੀਟ ਕਮੇਟੀ ਵਿੱਚ ਬਣੇ ਮਕਾਨ ਤੇ ਪੀਲਾ ਪੰਜਾ ਚਲਾਇਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਅਖਿਲ ਚੌਧਰੀ ਜੀ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਵਿੱਢੀ ਗਈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜ਼ਿਲ੍ਹਾ ਸ੍ਰੀ ਮੁਕਤਸਰ ਦੀ ਪੁਲਿਸ ਵੱਲੋਂ ਗਿੱਦੜਬਾਹਾ ਵਿਖੇ ਮਾਰਕੀਟ ਕਮੇਟੀ 'ਚ ਬਣੇ ਥਾਂ ਤੇ ਨਸ਼ੇ ਤਸਕਰੀ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਤੁਸੀਂ ਜ਼ਿਲ੍ਹਾ ਸ੍ਰੀ ਮੁਕਤਸਰ ਤੋਂ ਦੇਖ ਰਹੇ ਆ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ K S K news channel ਤੋਂ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਸ ਤੇ ਪਿਛਲੇ ਦੋ ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ। ਇਸੀ ਦੀ ਲਗਾਤਾਰਤਾ ਤੇ ਅੱਜ ਜੋ ਗਿੱਦੜਬਾਹਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ, ਉਸ ਦੇ ਲਾਅ ਐਂਡ ਆਰਡਰ the situation ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲੋਇਮੈਂਟ ਕੀਤੀ ਗਈ। ਤੋ ਜੋ proceed of sale of drugs ਤੇ ਜੋ ਡਰੱਗ ਪੈਡਲਰਸ, ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ, ਉਸ ਤੇ ਐਕਸ਼ਨ ਜੋ ਹੈਗਾ ਅੱਜ ਲਿੱਤਾ ਗਿਆ ਹੈਗਾ। ਤੋ ਪੁਲਿਸ ਦਾ ਜੋ ਇਸ 'ਚ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ, ਪਬਲਿਕ ਸੇਫਟੀ, ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋਏ ਇਸ 'ਚ ਪੁਲਿਸ ਡਿਪਲੋਇਮੈਂਟ ਪ੍ਰੋਪਰ ਕੀਤੀ ਗਈ ਹੈ ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈਗਾ।
ਕਿ ਕਿੰਨੇ ਕੁ ਸਰ ਇਹਦੇ ਮਾਮਲੇ ਦਰਜ ਸੀ ਔਰ ਕਿੰਨੇ ਕੁ ਦੀ ਪ੍ਰਾਪਰਟੀ ਸੀ ਇਹਦੇ?
ਇਹ ਜੋ ਦੋਨੋਂ ਪੈਡਲਰਸ ਹੈ, ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ, ਇਹਨਾਂ ਦੇ F I R N D P S ਦੀ ਪਹਿਲਾਂ ਹੈਗੀ ਹੈ, ਦੋ ਦੋ ਐਫ ਆਈ ਆਰਸ ਹੈਗੀਆਂ। ਤੋ ਇਹਨਾਂ ਤੇ ਜੋ ਇਸ 'ਚ ਜੋ ਏਰੀਏ 'ਚ ਵੀ ਕਾਫੀ ਇਸ 'ਚ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਤੇ ਡਰੱਗ ਪੈਡਲਿੰਗ ਇਸ਼ੂ ਤੇ, ਤੋ ਉਸ ਤੇ ਅੱਜ ਐਕਸ਼ਨ ਹੋਇਆ ਹੈ।
ਹੁਣ ਤੱਕ ਕਿੰਨੇ ਕੁ ਤੇ ਐਕਸ਼ਨ ਹੋ ਚੁੱਕੇ ਔਰ ਕਿੰਨੇ ਕੁ ਪੈਂਡਿੰਗ ਇਹਨਾਂ ਦੇ ਜਿਹੜੀ ਉੱਪਰ ਲਿਖ ਕੇ ਦਿੱਤਾ ਗਿਆ?
ਨਹੀਂ, ਇਹ ਤੋਂ ਦੇਖੋ ਇੱਕ ਅ, ਪ੍ਰਕਿਰਿਆ ਹੈਗੀ ਹੈ ਜੋ ਯੁੱਧ ਨਸ਼- ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵੱਖ- ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਸਪੌਟਸ ਤੇ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੋਂ ਪਹਿਲਾਂ ਵੀ ਡਿਸਟ੍ਰਿਕਟ ਮੁਕਤਸਰ 'ਚ ਇੱਕ ਇਲੀਗਲ ਸਟਰਕਚਰ ਇਸੇ ਤਰ੍ਹਾਂ ਹੀ ਉਸ ਤੇ ਕਾਰਵਾਈ ਕੀਤੀ ਗਈ ਸੀਗੀ, ਜੋ ਡਰੱਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲਵ ਸੀਗੀ।
ਪਿੱਛੇ ਜਿਹੇ ਮੁਲਾਜ਼ਮਾਂ ਦਾ ਵੀ ਸਰ ਹਮਲਾ ਹੋਇਆ ਸੀਗਾ ਇੱਥੇ ਸੁਣਿਆ ਸੀ, ਉਹ ਇਹਦੇ ਨਾਲ ਰਿਲੇਟਡ ਸਰ ਜਾਂ ਉਹ ਹੋਰ?
ਨਹੀਂ, ਉਹ ਇੱਕ ਸੈਪਰੇਟ ਉਹ ਚੀਜ਼ ਹੈਗੀ ਹੈ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਂਦੀ ਹੈਗੀ ਤਾਂ ਕੋਈ ਵੈਰੀਫਾਈਬਲ ਇਨਪੁਟ ਕੋਈ ਹੁੰਦੀ ਹੈ ਤਾਂ ਉਸ ਤੇ ਚੀਜ਼ ਤੇ ਚੈੱਕ ਕਰਨ ਨੂੰ ਕੋਈ ਜਾਂਦੀ ਹੈਗੀ ਗੱਲ, ਤਾਂ ਉਹ ਇੱਕ ਸੈਪਰੇਟ ਇਸ਼ੂ ਹੈਗਾ। ਅਦਰਵਾਈਜ਼ ਤੋਂ ਇਸ ਦਾ ਇਲੀਗਲ ਜੋ ਥਾਂ ਤੇ ਜੋ ਬਣੀ ਹੋਈ ਸੀ ਸਟਰਕਚਰ, ਉਸ ਤੇ ਅੱਜ ਕਾਰਵਾਈ ਕੀਤੀ ਗਈ।
ਠੀਕ ਹੈ।